ਇਧਰਲੇ ਪਾਸੇ ਦਲ ਬਦਲੀਆਂ ਦੇ ਬੱਦਲ ਆ ਜਿਹੜੇ, ਉਹ ਵੀ ਪੂਰੇ ਛਾਏ ਹੋਏ ਆ ਜੀ, ਹਾਲੇ ਕਈ ਦਿਨ ਇਦਾਂ ਹੀ ਕੰਮ ਚੱਲੇਗਾ। ਦੂਜੇ ਪਾਸੇ ਤੋਂ ਕਹਿੰਦੇ ਕਿ ਬਾਈ ਚਾਹੇ ਉਹ ਕਾਂਗਰਸ ਵਾਲੇ ਹੋਣ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਇਹ ਵੀ ਥੋੜ੍ਹਾ ਜਿਹਾ ਇੱਕ ਵਾਰੀ ਘਬਰਾਏ ਬੈਠੇ, ਕਹਿੰਦੇ ਯਾਰ ਕਿ ਐ ਨਾ ਹੁਣ ਬੰਦੇ ਪਹਿਲਾਂ ਅਨਾਉਂਸ ਕਰ ਦਈਏ, ਕਿਤੇ ਬੰਦੇ ਹੀ ਪੱਟ ਕੇ ਲੈ ਜਾਣ ਸਾਡੇ, ਕਹਿੰਦੇ ਕਿ ਬਾਈ ਇਹ ਵੀ ਡਰੋਂ ਅੰਦਰੋਂ ਅੰਦਰ ਹੀ ਡਰ ਹੈਗਾ।
ਡਰ ਵੀ ਹੁੰਦਾ ਹੈ ਮਾਨ ਸਾਹਿਬ, ਔਰ ਦੂਜੀ ਚੀਜ਼ ਇਹ ਹੁੰਦੀ ਹੈ ਕਿ ਸੰਗਠਨ ਦੇ ਵਿੱਚ ਨਾਰਾਜ਼ਗੀ, ਜਿਵੇਂ ਹੁਣ ਇੱਕ ਭਾਈ ਸਾਹਿਬ ਕਹਿ ਰਹੇ ਸਨ ਕਿ ਬਈ ਲਾਲ ਸਿੰਘ ਦਾ ਧੜਾ ਜਿਹੜਾ ਉਹ ਇਸੇ ਕਰਕੇ ਵਿਰੋਧ ਕਰ ਰਿਹਾ ਨਾ, ਕਿਉਂਕਿ ਉਹਨਾਂ ਨੂੰ ਟਿਕਟ ਦੀ ਝਾਕ ਸੀਗੀ।
ਝਾਕ ਸੀਗੀ, ਉਹਨਾਂ ਦਾ ਨਾਂ ਪਹਿਲਾਂ ਵੀ ਕਮੈਂਟਾਂ 'ਚ ਵੀ ਆਇਆ ਜਾਂ ਹੋਰ ਸੋਸ਼ਲ ਮੀਡੀਆ ਤੇ ਵੀ ਚੱਲਿਆ ਜਾਂ ਚਰਚਾ ਹੋਏਗੀ ਨਾ, ਉਹਨਾਂ ਨੇ ਅਪਲਾਈ ਕੀਤਾ ਹੋ ਸਕਦਾ।
ਤਾਂ ਜਿਹੜੇ ਬੰਦੇ ਦੀ ਝਾਕ ਹੁੰਦੀ ਹੈ ਉਸ ਨੂੰ ਉਹ ਚੀਜ਼ ਨਾ ਪ੍ਰਾਪਤ ਹੋਵੇ, ਥੋੜੀ ਮਾਯੂਸੀ, ਥੋੜੀ ਨਾਰਾਜ਼ਗੀ ਤੇ ਹੁੰਦੀ ਹੈ। ਪਰ ਕੀ ਹੈ ਕਿ ਇਹ ਜਿਹੜੇ ਜ਼ਿਆਦਾ ਉਮਰ ਦਰਾਜ਼ ਲੀਡਰ ਹੁੰਦੇ ਆ, ਫਿਰ ਇਹਨਾਂ ਦੀ ਕਿਉਂਕਿ ਮਤਲਬ ਕਿ ਬਹੁਤ ਉਮਰ ਜਿਹੜੀ ਆ ਇੱਕ ਸੰਗਠਨ 'ਚ ਬੀਤੀ ਹੁੰਦੀ ਹੈ, ਤਾਂ ਕਈ ਵਾਰ ਉਹ ਜਿਹੜੇ ਫਿਰ ਉੱਤੇ ਹੁੰਦੇ ਆ, ਆਲਾ ਕਮਾਨ ਦੇ ਲੀਡਰ ਹੁੰਦੇ ਆ ਜਾਂ ਸੂਬਾਈ ਇਕਾਈ ਦੇ ਜਿਹੜੇ ਪ੍ਰਮੁੱਖ ਲੀਡਰ ਹੁੰਦੇ, ਉਹ ਫਿਰ ਤੁਹਾਨੂੰ ਪਤਾ ਹੀ ਹੈ ਮਾਨ ਮਨਾਬਲ ਕਰ ਲੈਂਦੇ ਆ ਕਿ ਬਾਈ ਕੋਈ ਫਾਇਦਾ ਨਹੀਂ ਹੈਗਾ। ਪਰ ਜੇ ਧੜੇਬੰਦੀ 'ਚ ਰਹਿਣਗੇ ਤਾਂ ਦੇਖੋ ਗਲਤ ਹੋਏਗਾ, ਕਿਉਂਕਿ ਲੜਾਈ ਹੁਣ ਜਦੋਂ ਤੁਹਾਡੀ ਪਾਰਟੀ ਹੀ ਡਿਕਲੇਅਰ ਕਰ ਚੁੱਕੀ ਹੈ ਕਿ ਆਰ ਪਾਰ ਦੀ ਆ, ਤੇ ਕਾਂਗਰਸ ਵਾਸਤੇ ਸੱਚ ਜਾਣਿਓ ਹੈ ਵੀ ਆਰ ਪਾਰ ਦੀ ਆ। ਜਿਸ ਤਰ੍ਹਾਂ ਇਹਨਾਂ ਨੂੰ ਫਾਈਨੈਂਸ਼ੀਅਲੀ ਕਹਿ ਲਓ ਕਿ ਇਸ ਵੇਲੇ ਕੰਗਾਲ ਕਰ ਦਿੱਤਾ ਗਿਆ ਐ, ਜਿਵੇਂ ਆਪਾਂ ਕਹਿੰਦੇ ਨਹੀਂ ਪੇਂਡੂ ਭਾਸ਼ਾ 'ਚ ਖਾਖੀ ਨੰਗ,
ਨਿਚੋੜ ਕੇ ਸਿੱਟਤਾ ਬਸ।
ਬਿਲਕੁਲ ਨਿਚੋੜ ਕੇ ਵੀ ਤੇ ਤੋੜ ਕੇ ਵੀ ਸੁੱਟਿਆ ਇਹਨਾਂ ਨੂੰ, ਇਹਨਾਂ ਦੇ ਬੰਦੇ ਵੀ ਤੋੜ ਤੋੜ ਕੇ ਲੈ ਜਾਂਦੇ।
ਹਾਂਜੀ ਹਾਂਜੀ।
ਤਾਂ ਇਹਨਾਂ ਵਾਸਤੇ do ਔਰ ਡਾਈ ਜਿੱਦਾਂ ਆਪਾਂ ਕਹਿੰਦੇ ਆ ਕਿ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਕਿ ਜੇ ਤੁਸੀਂ ਇਸ ਵਾਰੀ ਵੀ ਪਿੱਟ ਜਾਂਦੇ ਹੋ, ਯਾਨੀ ਤੁਹਾਡੀ ਪਰਫਾਰਮੈਂਸ ਜਿਹੜੀ ਆ ਬਦਤਰ ਰਹਿੰਦੀ ਆ, ਬਦਤਰੀਨ ਰਹਿੰਦੀ ਆ, ਤਾਂ ਫਿਰ ਅਗਾਂਹ ਤਾਂ ਬਹੁਤ ਔਖਾ ਹੋ ਜਾਏਗਾ। ਕਿਉਂਕਿ ਸਾਰੇ ਆਪ ਹੀ ਕਹਿੰਦੇ ਆ ਨਾ ਕਿ ਜਿਹੜਾ ਮੋਦੀ ਰਾਜ ਦਾ ਅਗਲਾ ਪੜਾਅ ਹੋਏਗਾ ਉਹ ਬੜਾ ਖਤਰਨਾਕ ਹੋਏਗਾ, ਤਾਂ ਉਹਦੇ 'ਚ ਫਿਰ ਤੁਸੀਂ ਸੋਚ ਲਓ ਕਿ ਤੁਹਾਡਾ ਕੀ ਹਸ਼ਰ ਹੋਣ ਵਾਲਾ। ਸੋ ਇਸ ਕਰਕੇ ਕਾਂਗਰਸ ਦੇ ਲੀਡਰਾਂ ਨੂੰ ਵੀ ਇਹ ਗੱਲ ਜਿਹੜੀ ਆ ਉਹ ਆਪਣੇ ਖਾਨੇ 'ਚ ਜਚਾਉਣੀ ਪੈਣੀ ਆ ਨਾ, ਜਚਾਉਣੀ ਪਊਗੀ। ਕਿਉਂਕਿ ਜਦੋਂ ਤੁਸੀਂ ਲੋਕਾਂ ਦੇ ਖਾਨੇ 'ਚ ਗੱਲ ਜਚਾ ਰਹੇ ਹੋ, ਜੇ ਤੁਹਾਡੇ ਲੀਡਰ ਹੀ ਆਪਣੀ ਗੱਲ ਖਾਨੇ 'ਚ ਨਹੀਂ ਪਾ ਰਹੇ ਤੇ ਫਿਰ ਕਿਤੇ ਨਾ ਕਿਤੇ ਤਾਂ ਵਿਰੋਧਾਭਾਸ ਉੱਥੇ ਹੀ ਖੜਾ ਹੋ ਗਿਆ। ਹੁਣ ਜਿਹੜੀ ਗੱਲ ਦਲ ਬਦਲੀਆਂ ਦੀ ਤੁਸੀਂ ਕਰ ਰਹੇ ਹੋ, ਤਾਂ ਦਲ ਬਦਲੀ ਇਸੇ ਤਰ੍ਹਾਂ ਹੀ ਆ। ਹੁਣ ਤੁਸੀਂ ਦੇਖੋ, ਚਲੋ ਕਿੰਨੇ ਕਿੱਧਰ ਨੂੰ ਜਾਣਾ ਹੈ ਹਾਲੇ ਕੁਝ ਕਹਿ ਨਹੀਂ ਸਕਦੇ, ਪਰ ਕਤਾਰ 'ਚ ਲੋਕ ਲੱਗੇ ਹੋਏ ਨੇ, ਉਡੀਕ ਕਰ ਰਹੇ ਆ ਸਹੀ ਮੌਕੇ ਦੀ, ਇਹਦੇ 'ਚ ਕੋਈ ਸ਼ੱਕ ਨਹੀਂ। ਹੁਣ ਮਸਲਾ ਇਹ ਆ ਕਿ ਜਿਵੇਂ ਜਿਵੇਂ ਬਿਲਕੁਲ ਤੁਸੀਂ ਵਜ਼ਾ ਫਰਮਾਇਆ ਇਸ ਗੱਲ ਨੂੰ ਕਿ ਬਈ ਟਿਕਟਾਂ ਦਾ ਐਲਾਨ ਕਈ ਪਾਰਟੀਆਂ ਰੋਕ ਕੇ ਇਸ ਕਰਕੇ ਬੈਠੀਆਂ ਕਿ ਭਾਈ ਜਿਵੇਂ ਐਲਾਨ ਹੋਏਗਾ ਕਿਤੇ ਇਹ ਨਾ ਹੋਵੇ ਕਿ ਘਮਸਾਨ ਸ਼ੁਰੂ ਹੋ ਜਾਵੇ, ਤੇ ਘਮਸਾਨ ਤੋਂ ਅਗਲਾ ਜਿਹੜਾ ਹੁੰਦਾ ਨਾ ਪੜਾਅ ਹੁੰਦਾ ਨੁਕਸਾਨ, ਐਲਾਨ ਘਮਸਾਨ ਤੇ ਫਿਰ ਨੁਕਸਾਨ
ਜੀ।
ਹੁਣ ਜਿਵੇਂ ਤੁਸੀਂ ਇੱਕ ਮਿਸਾਲ ਲੈ ਲਓ, ਮਿਸਾਲ ਹੈ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਵਿੱਚ ਕੀ ਹੋਇਆ ਕਿ ਇਹਨਾਂ ਨੇ ਕੈਂਡੀਡੇਟ ਦੇ ਦਿੱਤਾ, ਜਿਵੇਂ ਕੈਂਡੀਡੇਟ ਦਿੱਤਾ ਦਿਨੇਸ਼ ਬੱਬੂ। ਹੁਣ ਦੋ ਚਿਹਰੇ ਤੁਸੀਂ ਵੇਖੋਗੇ ਉਹ ਆਪੋ ਆਪਣਾ ਆਲਣਾ ਤਲਾਸ਼ ਰਹੇ ਆ। ਸਲਾਰੀਆ ਸਾਹਿਬ ਦੀ ਤਾਂ ਫੋਟੋ ਵੀ ਆ ਗਈ ਆ ਹੁਣ।
ਜੀ।
ਫਿਰ ਇਸ ਤੋਂ ਇਲਾਵਾ ਜੋ ਕਵਿਤਾ ਖੰਨਾ ਹੈ, ਬੀਬੀ ਵਿਨੋਦ ਖੰਨਾ ਦੇ ਜਿਹੜੀ ਘਰੋਂ ਆ, ਉਹ ਵੀ ਆਮ ਆਦਮੀ ਪਾਰਟੀ ਨਾਲ ਗੱਲ ਚਲਾ ਰਹੀ ਹੈ।
ਜੀ।
ਮਤਲਬ ਕਿ ਤੁਸੀਂ ਸੋਚ ਕੇ ਵੇਖੋ ਕਿ ਇੱਕ ਟਿਕਟ ਦਾ ਐਲਾਨ ਹੋਇਆ ਤੇ ਦੋ ਜਿਹੜੇ ਸੀ, ਜਿਸ ਸਲਾਰੀਆ ਨੇ ਕਾਰੋਬਾਰੀ ਹੈ, ਬਹੁਤ ਅੱਛਾ ਪੈਸਾ ਧੇਲਾ।
ਜੀ ਜੀ। ਸਲਾਰੀਆ ਭਰਾਵਾਂ ਦਾ ਪਿੱਛੇ ਇੱਕ ਰੌਲਾ ਰੱਪਾ ਵੀ ਚੱਲਿਆ, ਸੋਸ਼ਲ ਮੀਡੀਆ ਤੇ ਵੀਡੀਓ ਆਈ ਸੀ ਜੀ।
ਜੀ ਨਹੀਂ, ਉਹ ਤੇ ਸ਼ਾਇਦ ਦੂਸਰੇ ਸੀਗੇ ਬਟਾਲੇ ਵਾਲੇ, ਸੇਖੜੀ।
ਸੇਖੜੀ ਸਾਹਿਬ ਸੀ, ਹਾਂ ਜੀ ਜੀ ਹਾਂ ਜੀ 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 ਜੀ
ਸੇਖੜੀ ਬ੍ਰਦਰ ਸੀਗੇ। ਚਲੋ ਕੋਈ ਨਾ। ਅੱਛਾ, ਗੱਲ ਇਹ ਆ ਕਿ ਹੁਣ ਦੇਖੋ ਸਲਾਰੀਆ ਵੀ ਤਿਆਰ ਹੋ ਗਿਆ ਬਗਾਵਤ ਵਾਸਤੇ, ਤੇ ਉਧਰੋਂ ਬੀਬੀ ਕਵਿਤਾ ਖੰਨਾ ਦਾ ਵੀ ਜ਼ਿਕਰ ਆ ਰਿਹਾ ਕਿ ਆਮ ਆਦਮੀ ਪਾਰਟੀ 'ਚ ਉਹ ਟਿਕਟ ਤਲਾਸ਼ ਰਹੇ ਨੇ ਇਸ ਵੇਲੇ।
ਜੀ ਜੀ ਜੀ
ਜੇ ਉਹਨਾਂ ਨੂੰ ਟਿਕਟ ਦੀ ਯੈਸ ਹੋ ਗਈ, ਕਿਉਂਕਿ ਆਮ ਆਦਮੀ ਪਾਰਟੀ ਵਾਸਤੇ ਵੀ ਉੱਥੇ ਸੰਕਟ ਹੈ ਕਿ ਕਿਸ ਨੂੰ ਕੀ ਸੇਖਵਾਂ ਫੈਮਿਲੀ ਨੂੰ ਅਸੀਂ ਦੇ ਦਈਏ ਟਿਕਟ, ਪਰ ਲੜਾਈ ਬਹੁਤ ਵੱਡੀ ਆ।
ਜੀ
ਤਾਂ ਮਤਲਬ ਕਿਉਂਕਿ ਅਕਾਲੀਆਂ ਕੋਲ ਵੀ ਚਿਹਰੇ ਹੈਗੇ, ਬੱਬੇ ਹਾਲੀ ਵਰਗੇ ਆ, ਕਾਹਲੋਂ ਵਰਗੇ ਆ, ਕਾਂਗਰਸ ਦੇ ਕੋਲ ਤੇ ਉੱਥੇ ਐਮਐਲਏ, ਸਿਟਿੰਗ ਐਮਐਲਏ ਆ। ਮੈਨੂੰ ਲੱਗਦਾ ਕਿਸੇ ਵੀ lok sabha ਹਲਕੇ 'ਚ ਸਭ ਤੋਂ ਜ਼ਿਆਦਾ ਐਮਐਲਏ ਉੱਥੇ ਹੋਣਗੇ।
ਜੀ ਜੀ
ਸੋ ਇਸ ਵਾਸਤੇ ਕਹਿ ਸਕਦੇ ਹਾਂ ਆਪਾਂ ਕਿ ਦਲ ਬਦਲੀ ਬਿਲਕੁਲ ਜਿਵੇਂ ਤੁਸੀਂ ਕਿਹਾ, ਮੈਂ ਕੁਝ ਮਿਸਾਲਾਂ ਤੁਹਾਨੂੰ ਦੇ ਦਿੱਤੀਆਂ ਜੋ ਔਨ ਰਿਕਾਰਡ ਵੀ ਤਕਰੀਬਨ ਆ ਚੁੱਕੀਆਂ ਨੇ ਕਿ ਇਹ ਸਹੀ ਹੈ ਕਿ ਬਈ ਦਲ ਬਦਲੀ ਦੇ ਬੱਦਲ ਜਿਹੜੇ ਉਹ ਹਾਲੇ ਪੰਜਾਬ ਦੇ ਵਿੱਚ, ਜਿਵੇਂ ਅੱਜ ਹੀ ਮੌਸਮ ਦੀ ਰਿਪੋਰਟ ਆਈ ਆ ਕਿ ਜੀ ਮਾੜੇ ਮੋਟੇ ਬੱਦਲ ਛਾਏ ਰਹਿਣਗੇ ਪਰ ਮੀਂਹ ਕਣੀ ਤੋਂ ਬਚਾ ਰਹੇਗਾ ਪੰਜਾਬ ਦਾ ਅਗਲੇ 3 ਦਿਨ। ਤਾਂ ਇੱਥੇ ਬਿਲਕੁਲ ਮੌਸਮ ਦੀ ਜਿਹੜੀ ਖਾਸ ਤੌਰ ਤੇ ਸਿਆਸੀ ਮੌਸਮ ਦੀ ਪੇਸ਼ੀਨ ਗੋਈ ਆ, ਉਹ ਇਹੋ ਆ ਕਿ ਦਲ ਬਦਲੀ ਦੇ ਬੱਦਲ ਛਾਏ ਰਹਿਣਗੇ, ਔਰ ਇਹ ਉਦੋਂ ਤੱਕ ਛਾਏ ਰਹਿਣਗੇ ਜਦੋਂ ਤੱਕ ਕਹਿ ਲਓ ਕਿ ਐ ਕੰਮ ਜਿਹੜਾ ਸਿਰੇ ਤੱਕ ਨਹੀਂ ਜਾਂਦਾ। ਸੋ ਇਸ ਲਿਹਾਜ਼ ਨਾਲ ਆਪਾਂ ਦੇਖੀਏ ਤਾਂ ਦਲ ਬਦਲੀ ਵਾਸਤੇ ਬਹੁਤ ਸਾਰੇ ਬੰਦੇ ਜਿਹੜੇ ਆ ਉਹ ਤਿਆਰੀ ਕਰਕੇ ਬੈਠੇ ਆ। ਤੇ ਦਲ ਬਦਲੀ ਤੁਹਾਨੂੰ ਪਤਾ ਹੀ ਆ, ਇਹ ਤੇ ਆਮ ਇੱਕ ਫੈਸ਼ਨ ਹੀ ਬਣ ਗਿਆ ਰਾਜਨੀਤੀ 'ਚ, ਜੇ ਆਪਾਂ ਸ਼ਬਦ ਇਸਤੇਮਾਲ ਕਰੀਏ ਕਿ ਇਹ ਫੈਸ਼ਨ ਬਣ ਗਿਆ। ਫੈਸ਼ਨ ਨਹੀਂ ਹੁਣ ਕਹਿ ਸਕਦੇ, ਹੁਣ ਫੈਸ਼ਨ ਜਦੋਂ ਬੜਾ ਖਤਰਨਾਕ ਸਟੇਜ ਦਾ ਹੋ ਜਾਂਦਾ ਨਾ ਤਾਂ ਕਹਿੰਦੇ ਬਿਮਾਰੀ ਬਣ ਗਈ ਆ, ਆਹ ਬਿਮਾਰੀ ਪਤਾ ਨਹੀਂ ਕਦੋਂ ਮਗਰੋਂ ਲੱਥ, ਤਾਂ ਫੈਸ਼ਨ ਜਿਹੜਾ ਪੁੱਠਾ ਆ ਗਿਆ, ਇਹ ਹੁਣ ਬਿਮਾਰੀ ਵਾਲੀ ਅਵਸਥਾ 'ਚ ਪਹੁੰਚ ਗਈ ਆ ਦਲ ਬਦਲੀ।
ਜੀ। ਬਾਕੀ ਗੱਲ ਇਹ ਹੁੰਦੀ ਕਿ ਫੈਸ਼ਨ ਦਾ ਵੀ ਇਹ ਹੁੰਦਾ ਜੀ ਕਿ ਜਦੋਂ ਲੋਕ ਅੱਕ ਜਾਂਦੇ ਫਿਰ ਡਿਸਕਾਰਡ ਕਰਕੇ ਨਵੇਂ ਫੈਸ਼ਨ ਵੱਲ ਵੀ ਹੋ ਜਾਂਦੇ ਹੈਗੇ।
ਹਾਂ, ਪੁਰਾਣਾ ਵੀ ਰਿਪੀਟ ਹੁੰਦਾ ਉਹ ਇੱਕ ਪੈਂਟ ਨੂੰ ਖੁੱਲੀ ਜੀ ਜਿਹੜੀ ਪੈਂਟ ਹੁੰਦੀ ਹੈ ਥੱਲੇ ਕੀ ਬੈਲ ਬਾਟਮ ਕੀ ਬੋਲਦੇ ਆ, ਤੇ ਉਹ ਪਹਿਲਾਂ ਵੇਖਿਆ ਪੁਰਾਣੀਆਂ ਫਿਲਮਾਂ, ਹਾਂਜੀ ਪੁਰਾਣੀਆਂ ਫਿਲਮਾਂ 'ਚ ਐਡੇ ਐਡੇ ਪੌਂਚੇ ਹੁੰਦੇ ਸੀਗੇ।
ਜੀ, ਪੁਰਾਣਾ ਵੀ ਰਿਪੀਟ ਹੋ ਜਾਂਦਾ ਜੀ। ਜੀ, ਮੂਹਰੀ ਜੀ ਜਿਹੜੀ ਜ਼ਿਆਦਾ ਖੁੱਲੀ।
ਅੱਛਾ, ਉਹ ਉਦੋਂ ਬਾਅਦ ਸਾਡੇ ਜ਼ਮਾਨੇ 'ਚ ਜਦੋਂ ਅਸੀਂ ਵੀ ਥੋੜੇ ਗੱਭਰੂ ਹੁੰਦੇ ਸੀ, ਉਦੋਂ ਵੀ ਆ ਗਿਆ। ਅੱਜ ਦੇਖਦੇ ਤਾਂ ਅੱਜ ਵੀ ਉਹ ਬੱਚਿਆਂ ਨੇ ਜੀਨਾਂ ਜਿਹੜੀਆਂ ਉੱਤੋਂ ਟਾਈਟ ਤੇ ਥੱਲੇ ਖੁੱਲੀਆਂ ਪਾਈਆਂ ਹੁੰਦੀਆਂ।
ਜੀ, ਮੁੜ ਕੁੜ ਕੇ ਉੱਥੇ ਆ ਜਾਂਦੀ ਹੈ ਕਹਾਣੀ।
ਜੀ,
ਜੀ ਜੀ। ਤਾਂ ਇਹਦੇ ਨਾਲ ਮੈਂ ਕੁਝ ਕੁ ਕਮੈਂਟ ਲੈ ਲਾਂ, ਫਿਰ ਤੁਹਾਡੇ ਵੱਲ ਵਾਪਸ ਆਉਣਾ ਜੀ।
ਕੋਈ ਗੱਲ ਨਹੀਂ, ਲਓ ਜੀ ਲਓ।
ਤੇ ਕਹਿੰਦੇ ਕਿ ਬਾਈ ਚਲੋ ਕੋਈ ਗੱਲ ਨਹੀਂ, ਜਿਹਨੂੰ ਮਰਜ਼ੀ ਵੋਟਾਂ ਪਾਓ ਬਾਈ। ਦੇਖੋ ਗੱਲ ਹੈ ਵੀ ਤੁਸੀਂ ਜਦੋਂ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਆ, ਜਿਹਨੂੰ ਤੁਹਾਡਾ ਦਿਲ ਕਰਦਾ ਪਾਓ, ਜਿਹਦੀ ਮਰਜ਼ੀ ਸਪੋਰਟ ਕਰੋ, ਕੋਈ ਗੱਲ ਨਹੀਂ, ਖੁੱਲ੍ਹੇ ਦਿਲ ਨਾਲ ਚੱਲੋ ਆਪਣਾ। ਤੇ ਇਹਦੇ ਨਾਲ ਮੈਂ ਕੋਈ ਕਮੈਂਟ ਦੇਖਦਾ ਸੀਗਾ ਇੱਧਰਲੇ ਪਾਸਿਓਂ ਜੀ, ਤਾਂ ਉੱਪਰਲੇ ਪਾਸੇ ਇੱਕ ਵੀਰ ਕਹਿੰਦੇ ਪਏ ਸੀਗੇ, ਕਹਿੰਦੇ ਕਿ ਜੀ ਆਮ ਆਦਮੀ ਪਾਰਟੀ ਵਾਲੇ ਨਾ ਘਰਾਂ ਦੇ ਵਿੱਚ ਆਉਣ ਲੱਗ ਗਏ, ਤੇ ਮੈਂ ਸਵਾਲ ਵੀ ਕੀਤੇ ਉਹਨਾਂ ਨੂੰ, ਕਹਿੰਦੇ ਕਿ ਬਾਈ, ਤੇ ਫਿਰ ਪਤਾ ਨਹੀਂ ਕੀ ਬਣਿਆ ਉਸ ਤੋਂ ਬਾਅਦ, ਉਹਨਾਂ ਨੇ ਦੱਸੀ ਨਹੀਂ ਅੱਗੇ ਗੱਲ ਪੂਰੀ। ਤੇ ਅੰਮ੍ਰਿਤਪਾਲ ਜੀ ਕਹਿੰਦੇ ਆਮ ਆਦਮੀ ਪਾਰਟੀ ਕੋਲ ਤਾਂ ਟਿਕਟ ਦੇਣ ਦੇ ਲਈ ਤਕੜੇ ਉਮੀਦਵਾਰ ਵੀ ਨਹੀਂ ਜੀ, ਤੇ ਇਹਨਾਂ ਨੇ ਤਾਂ ਉਧਾਰ ਹੀ ਲੈਣੇ ਆ ਬੰਦੇ, ਕਹਿੰਦੇ ਕਿ ਬਾਈ। ਤੇ ਭਾਜਪਾ ਵਾਲਿਆਂ ਦਾ ਹਾਲ ਵੀ ਤਾਂ ਇਦਾਂ ਹੀ ਹੈ ਬਾਈ, ਭਾਜਪਾ ਵਾਲੇ ਵੀ ਤਾਂ ਉਧਾਰ ਹੀ ਲੈਂਦੇ ਆ, ਉਹ ਕਿਹੜਾ ਮਤਲਬ ਇਹ ਹੈ ਵੀ ਨਵੇਂ ਨਵੇਂ ਪੈਦਾ ਕਰਦੇ ਆ, ਉਹਨਾਂ ਦਾ ਵੀ ਹਾਲ ਚਾਲ ਇਦਾਂ ਹੀ।
ਤੇ ਕਾਂਗਰਸ ਦੀ ਤੇ ਮੌਜ ਆ, ਵੇਖੋ ਉਹਨਾਂ ਨੂੰ ਪਤਾ ਵੀ ਇੱਕ ਨਾ ਇੱਕ ਦਿਨ ਜਦੋਂ ਸਾਡਾ ਦਾਅ ਫੱਬ ਗਿਆ ਸਾਰੇ ਵਾਪਸ ਆ ਜਾਣਗੇ। ਉਹ ਕਹਿੰਦੇ ਜੀ ਅਸੀਂ, ਤੁਸੀਂ ਇਹ ਤਾਂ ਦੇਖੋ ਨਾ ਲੀਡਰਸ਼ਿਪ ਦੀ ਮੈਨੂਫੈਕਚਰਿੰਗ ਕਿੱਥੇ ਹੋ ਰਹੀ ਹੈ, ਹੱਬ ਤਾਂ ਕਾਂਗਰਸ ਹੈ ਨਾ, ਸਾਰੇ ਸਾਡੇ ਕੋਲ ਉਧਾਰੇ ਸੁਧਾਰੇ ਲੈ ਲੈਂਦੇ ਆ।
ਦੂਜੀ ਗੱਲ ਇਹ ਵੀ ਕਹਿੰਦੇ ਵੀ ਬੰਦੇ ਸੀ ਪੱਕੇ ਫਿੱਟ ਕਰਤੇ, ਕੋਕੇ ਲਾ ਦਿੱਤੇ ਸਾਰੇ ਪਾਸੇ, ਤੇ ਉਹ ਗੱਲ ਪਤਾ ਨਹੀਂ ਹੈ ਕੀ ਬਣੂ ਅੱਗੇ ਕੀ ਨਹੀਂ ਬਣੂਗਾ।
ਜੀ ਜੀ ਬਿਲਕੁਲ। ਅੱਛਾ, ਸ਼ਰਦ ਪਵਾਰ ਹੋ ਰਹੀ, ਮਮਤਾ ਬੈਨਰਜੀ, ਇਹ ਸਾਰੇ ਵੀ ਤੇ ਕਾਂਗਰਸੀ ਸੀਗੇ ਕਿਸੇ ਟਾਈਮ ਦੇ, ਵੀ ਤੇ ਕਾਂਗਰਸੀ ਸੀ।
ਜੀ
ਟੁੱਟ ਟੁੱਟ ਕੇ ਕਾਂਗਰਸ ਦੇ ਨਾਲੋਂ ਗੱਲਾਂ ਜਿਹੜੀਆਂ ਉਹ ਵੇਖ ਲਓ ਕਿੱਥੋਂ ਤੱਕ ਗਈਆਂ।
ਜੀ
ਸਾਰੇ ਵੱਡੇ ਚਿਹਰੇ ਜਿਹੜੇ ਉਹ ਕਾਂਗਰਸੀ ਸੀਗੇ।
ਜੀ ਜੀ ਜੀ। ਚੌਧਰੀ ਸਾਹਿਬ ਕਹਿੰਦੇ ਜੀ ਪ੍ਰਤਾਪ ਸਿੰਘ ਬਾਜਵਾ, ਸੁੱਖੀ ਰੰਧਾਵਾ, ਤ੍ਰਿਪਤ ਬਾਜਵਾ, ਨਵਜੋਤ ਸਿੱਧੂ ਹੱਥ ਖੜੇ ਕਰ ਗਏ ਜੀ, ਕਹਿੰਦੇ ਕਿ ਬਾਈ ਇਲੈਕਸ਼ਨਾਂ ਲੜਨ ਤੋਂ।
ਇਲੈਕਸ਼ਨ ਲੜਨ ਤੋਂ ਨਹੀਂ, ਨਵਜੋਤ ਸਿੰਘ ਸਿੱਧੂ ਤੇ ਸਾਫ਼ ਹੀ ਕਰ ਗਏ ਸੀਗੇ ਕਿ ਮੈਂ ਲੜਨਾ ਨਹੀਂ।
ਉਹ ਤਾਂ ਪਹਿਲਾਂ ਹੀ ਸਾਫ਼, ਉਹ ਤਾਂ ਇਲੈਕਸ਼ਨ ਛੱਡੋ, ਮੈਨੂੰ ਲੱਗਦਾ ਉਹ ਤਾਂ ਪ੍ਰਚਾਰ ਤੋਂ ਵੀ ਪਾਸੇ ਹੋ ਗਏ ਨਾ ਹੁਣ ਤਾਂ ਇੱਕ ਵਾਰੀ IPL 'ਚ ਆ ਕੇ।
ਜੀ
ਤੇ ਗੁਰਵਿੰਦਰ ਜੀ ਕਹਿੰਦੇ ਪਏ ਸੁਪਰੀਮ ਕੋਰਟ ਨੇ ਇਨਕਮ ਟੈਕਸ ਵਾਲਿਆਂ ਨੂੰ 24 ਜੁਲਾਈ ਤੱਕ ਕਾਰਵਾਈ ਤੇ ਰੋਕ ਲਾ ਦਿੱਤੀ ਹੈ ਜੀ, ਕਹਿੰਦੇ ਕਿ ਬਾਈ ਇਹ ਕਹਿ ਰਹੇ ਆ।
ਅੱਛਾ, ਹੁਣੇ ਆਇਆ ਹੋਣਾ ਕੋਈ ਫੈਸਲਾ?
ਹੁਣ ਹੀ ਕੋਈ ਫੈਸਲਾ ਆ ਸਕਦਾ, ਕਿਉਂਕਿ ਮੇਰੇ ਖਿਆਲ ਨਾਲ ਜਦੋਂ ਆਪਾਂ ਬੈਠੇ ਹਾਂ ਉਸ ਤੋਂ
ਨਹੀਂ, ਇਹ ਕਾਂਗਰਸ ਨਾਲ ਜੁੜਿਆ ਉਸ ਮਾਮਲੇ 'ਚ ਕਹਿ ਰਹੇ ਨੇ, ਸ਼ਾਇਦ ਉਹੀ ਮਾਮਲਾ ਹੋ ਸਕਦਾ।
ਉਹ ਉਸੇ ਮਾਮਲੇ 'ਚ ਹੀ ਹੈ, ਕਿਉਂਕਿ ਉਹਨਾਂ ਨੂੰ ਇਨਕਮ ਟੈਕਸ ਦੇ ਹਾਂ ਚਿੱਬ ਪੂਰੇ ਕੱਢੇ ਹੋਏ ਆ ਨਾ।
ਇਨਕਮ ਟੈਕਸ ਦਾ ਡਿਪਾਰਟਮੈਂਟ ਉਸ ਵੇਲੇ ਪੂਰਾ ਐਕਟਿਵ ਹੋਇਆ ਸੀ।
ਜੀ
ਹਾਂਜੀ, ਪੂਰੇ ਚਿੱਬ ਕੀ ਪੂਰੇ ਕੜਾਕੇ ਕੱਢੇ ਹੋਏ ਨੇ ਕਿ।
ਜੀ ਜੀ।